ਦੇਖੀਏ ਜੀ, 13/12/2021 ਨੂੰ ਪਿੰਡ ਡੂੰਗ ਵਿਖੇ ਇੱਕ ਪਿੰਡ ਦਾ ਮੁੰਡਾ ਸੀ ਦਿਨੇਸ਼ ਕੁਮਾਰ, ਉਸਦੇ ਪਿੰਡ ਦੇ ਹੀ ਦੋ ਸਗੇ ਭਰਾ ਆਕਾਸ਼ਦੀਪ, ਸ਼ੰਕਰਦੀਪ ਨੇ ਉਹਦਾ ਕੁਲਹਾੜੀ ਤੇ ਦਾਤਰ ਸਿਰ ਤੇ ਮਾਰ ਕੇ ਬਰੂਟਲੀ ਮਰਡਰ ਕਰਤਾ ਸੀਗਾ। ਤੇ ਉਹ ਮਰਨ ਵਾਲੇ ਦੇ ਚਾਚਾ ਜਿਹੜੇ ਸੀਗੇ ਦਰਬਾਰੀ ਲਾਲ, ਉਹਨਾਂ ਵੱਲੋਂ ਸ਼ਿਕਾਇਤ ਦਰਜ ਕਰਾ ਕੇ FIR ਦਰਜ ਕਰਾਈ ਗਈ ਸੀਗੀ। ਤੇ ਮੈਨੂੰ ਬਤੌਰ ਵਕੀਲ ਉਹਨਾਂ ਨੇ ਹਾਇਰ ਕੀਤਾ ਸੀ, ਸ਼ਿਕਾਇਤਕਰਤਾ ਵੱਲੋਂ ਮੈਂ ਕੇਸ ਨੂੰ ਰਿਪਰੈਜ਼ੈਂਟ ਕਰ ਰਿਹਾ ਸੀਗਾ। ਤੇ ਲਗਭਗ 3 ਸਾਲ ਮੁਕੱਦਮਾ ਚੱਲਿਆ ਔਰ ਅੱਜ ਸਾਡੇ ਸੈਸ਼ਨ ਜੱਜ ਸਾਹਿਬ ਆਨਰੇਬਲ ਜਤਿੰਦਰਪਾਲ ਸਿੰਘ ਖੁਰਮੀ ਸਾਹਿਬ ਦੀ ਅਦਾਲਤ ਨੇ ਦੋਨੋਂ ਸਗੇ ਭਰਾਵਾਂ ਨੂੰ, ਜਿਨ੍ਹਾਂ ਨੇ ਆਪਣੇ ਪਿੰਡ ਦੇ ਦਿਨੇਸ਼ ਕੁਮਾਰ ਦਾ ਮਰਡਰ ਕੀਤਾ ਸੀਗਾ, ਉਮਰ ਕੈਦ ਦੀ ਸਜ਼ਾ ਤੇ 20-20 ਹਜ਼ਾਰ ਜੁਰਮਾਨਾ ਉਹਨਾਂ ਨੂੰ ਲਗਾਇਆ ਹੈਗਾ। ਤੇ ਅੱਜ ਮੈਂ ਸਮਝਦਾ ਜਿਹੜਾ ਕਿ ਇੱਕ ਨਿਸ਼ੰਸ ਹੱਤਿਆ ਹੋਈ ਸੀ, ਬਰੂਟਲ ਮਰਡਰ ਹੋਇਆ ਸੀ ਸਾਡੇ ਇਲਾਕੇ 'ਚ, ਬਿਲਕੁਲ ਪੀਸਫੁਲ ਸਾਡਾ ਜ਼ਿਲ੍ਹਾ ਹੈਗਾ, ਔਰ ਐਸੀ ਘਟਨਾ ਬੜਾ ਹਿਰਦੇ ਵਿਦਾਰਕ ਸੀਗੀ ਔਰ ਸਾਰਾ ਇਲਾਕੇ 'ਚ ਸਨਸਨੀ ਫੈਲ ਗਈ ਸੀਗੀ। ਅੱਜ ਮੈਨੂੰ ਲੱਗਦਾ ਹੈ ਕਿ ਮੇਰੇ ਕਲਾਇੰਟਸ ਨੂੰ ਇਨਸਾਫ ਮਿਲਿਆ ਔਰ ਜੋ ਉਹਨਾਂ ਨੇ ਹੱਤਿਆ ਕੀਤੀ ਸੀ ਦੋਨੋਂ ਸਗੇ ਭਰਾ, ਉਹਨਾਂ ਨੂੰ ਆਪਣੇ ਅੰਜਾਮ ਤੱਕ ਪਹੁੰਚਾ ਦਿੱਤਾ ਕੋਰਟ ਨੇ, ਉਹਨਾਂ ਨੂੰ ਆਪਣੀ ਗਲਤੀ ਦੀ ਸਜ਼ਾ ਮਿਲ ਗਈ। ਹੁਣ ਉਹ ਉਮਰ ਕੈਦ ਦੀ ਸਜ਼ਾ ਸੁਣਾਈ ਹੈ ਕੋਰਟ ਨੇ, ਦੋਨੋਂ ਤਾਉਮਰ ਜੇਲ੍ਹ 'ਚ ਰਹਿਣਗੇ। ਔਰ ਮੈਂ ਅਦਾਲਤ ਦੇ ਫੈਸਲੇ ਦਾ ਸਵਾਗਤ ਕਰਦਾ ਔਰ ਮੇਰੇ ਕਲਾਇੰਟਸ ਨੂੰ ਇਨਸਾਫ ਮਿਲਿਆ ਹੈ ਤੇ ਹੁਣ ਮੈਂ ਇਹ ਤਾਂ ਨਹੀਂ ਕਹਿ ਸਕਦਾ ਵਧਾਈ ਹੋਏ ਉਹਨਾਂ ਨੂੰ, ਲੇਕਿਨ ਅਲਟੀਮੇਟਲੀ ਜਿਨ੍ਹੇ ਜੋ ਕੀਤਾ ਸੀਗਾ ਉਹ ਜੇਲ੍ਹ 'ਚ ਭੁਗਤਣਗੇ। ਧੰਨਵਾਦ।